ਮਿੱਤਰੋ, ਇੱਕ ਬਹੁਤ ਤਕੜਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਉੱਥੇ ਮਿੱਤਰੋ, ਅੱਜ ਸ਼ਾਜੀ ਫਰਿਆਦ ਸ਼ਕਰਪੁਰ, ਸ਼ਾਜੀ ਸ਼ਕਰਪੁਰ, ਹੋਰ ਵੀ ਕਈ ਚੋਟੀ ਦੇ ਸੁਪਰਸਟਾਰ ਜੋ ਕਿ ਹਰਿਆਣੇ ਵਾਲੇ ਬੂਰੀਏ ਸਿੱਸਰ ਵਰਗੇ, ਦਿੜਬੇ ਮੰਡੀ ਦੀ ਟੀਮ। ਕਰਦੇ ਆ ਜਾਣਕਾਰੀ ਸਾਂਝੀ ਅੱਜ ਵੱਡੇ ਕੱਪ ਤੇ ਵੱਡੀਆਂ ਟੀਮਾਂ ਬਾਰੇ, ਜੁੜੇ। ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2K ਤੇ।
ਹਾਂਜੀ ਮਿੱਤਰੋ, ਜੇ ਆਪਾਂ ਗੱਲ ਕਰੀਏ ਜੋ ਅੱਜ ਪਿੰਡ Kakrala Bhai Ka ਜ਼ਿਲ੍ਹਾ ਪਟਿਆਲਾ ਵਿੱਚ ਬਹੁਤ ਚੋਟੀ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ। ਕਬੱਡੀ ਓਪਨ 3 ਖਿਡਾਰੀ ਬਾਹਰੋਂ ਪਿੰਡ ਪੱਧਰ ਦੇ ਮੁਕਾਬਲੇ ਕਰਵਾਏ ਜਾਣਗੇ। ਸੱਦੇ ਪੱਤਰ ਵਾਲੀਆਂ 8 ਚੋਟੀ ਦੀਆਂ ਟੀਮਾਂ ਹੀ ਪਹੁੰਚਣ ਜਾ ਰਹੀਆਂ ਇਸ ਕਬੱਡੀ ਕੱਪ ਤੇ। ਸਿਰੇ ਦੇ ਮੈਚ ਹੋਣਗੇ ਤੇ ਸਿਰੇ ਦੇ ਪਲੇਅਰ ਪਹੁੰਚ ਰਹੇ ਆ। ਬਾਕੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਆ, ਲਾਸਟ ਤੱਕ ਜੁੜੇ ਰਹੋ ਵੀਡੀਓ ਦੇ। ਕਿਹੜੇ ਚੋਟੀ ਦੇ ਸੁਪਰਸਟਾਰ ਇਸ ਕਬੱਡੀ ਕੱਪ ਤੇ ਪਹੁੰਚ ਰਹੇ ਆ। ਪਹਿਲਾ ਇਨਾਮ ਦਿੱਤਾ ਜਾਵੇਗਾ 1 ਲੱਖ ਰੁਪਏ, ਦੂਜਾ ਇਨਾਮ ਦਿੱਤਾ ਜਾਵੇਗਾ 75,000 ਰੁਪਏ। ਬੈਸਟ ਰੇਡਰ ਤੇ ਜਾਫੀ ਨੂੰ ਫੋਰਡ 3600 ਦਿੱਤੇ ਜਾਣੇ। ਮਿੱਤਰੋ, ਕਿੱਧਰ ਨੂੰ ਜਾਣਗੇ ਫੋਰਡ 3600? ਟੀਮਾਂ ਵੇਖ ਕੇ ਕਮੈਂਟ ਜ਼ਰੂਰ ਕਰਿਓ ਵੀਡੀਓ ਦੇ ਥੱਲੇ, ਕੌਣ ਜਿੱਤੂ ਅੱਜ ਫੋਰਡ 3600। ਸ਼ਾਜੀ ਸ਼ਕਰਪੁਰੀਏ ਵਰਗੇ ਹੋਰ ਵੀ ਕਈ ਚੋਟੀ ਦੇ, ਫਰਿਆਦ ਵਰਗੇ, ਬੂਰੀਏ ਸਿੱਸਰ ਵਰਗੇ ਸਾਰੇ ਹੀ ਇਸ ਕਬੱਡੀ ਕੱਪ ਤੇ ਪਹੁੰਚ ਰਹੇ ਆ। ਕਰਦੇ ਆ ਗੱਲ। ਹਾਂਜੀ, ਜੇ ਆਪਾਂ ਪਹਿਲੀ ਟੀਮ ਦੀ ਗੱਲ ਕਰੀਏ, ਪਹਿਲੀ ਟੀਮ ਬਣੀ ਹੈ ਦਤਾਲ। ਦਤਾਲ ਵੀ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ। ਦਤਾਲ ਵਿੱਚ ਖੇਡੇਗਾ ਹਰਜੀਤ, ਪਿੰਦੂ ਦਤਾਲ, ਪ੍ਰਤਾਪ, ਗੋਰੀ ਸੇਵਕ, ਬਿੱਲਾ, ਫਰਿਆਦ ਸ਼ਕਰਪੁਰ, ਸ਼ਾਜੀ ਸ਼ਕਰਪੁਰ, ਦੀਪਕ ਕਾਂਸ਼ੀਪੁਰੀਆ ਆਦਿ। ਇਹ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ Kakrala Bhai Ka ਦੇ ਕਬੱਡੀ ਕੱਪ ਤੇ। ਇਸ ਦੇ ਸਪਾਂਸਰ ਹਨ ਮਨਪ੍ਰੀਤ ਮਿੱਡਾ, ਜੱਸਾ ਠੁੱਲੀਵਾਲ, ਬਿੱਲਾ ਕੈਨੇਡਾ ਆਦਿ। ਹਾਂਜੀ ਮਿੱਤਰੋ, ਜੇ ਆਪਾਂ ਦੂਜੀ ਟੀਮ ਦੀ ਗੱਲ ਕਰੀਏ, ਦੂਜੀ ਟੀਮ ਬਣੀ ਹੈ ਘੱਲੂਘਾਰਾ ਕੁਤਬਾ। ਇਸ ਵਿੱਚ ਖੇਡੇਗਾ ਬਿੱਲਾ, ਵਿੱਕੀ, ਲਾਡੀ, ਇੰਦਰ ਤਲਵੰਡੀ ਰਾਏ, ਅਵਤਾਰ ਕਿਲੀ ਨਿਹਾਲ ਸਿੰਘ ਵਾਲਾ, ਕਾਲੀ ਸਿੱਧਵਾਂ ਆਦਿ। ਇਹ ਵੀ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ ਬਨਭੋਰਾ ਜ਼ਿਲ੍ਹਾ ਮਲੇਰਕੋਟਲੇ ਦੇ ਕਬੱਡੀ ਕੱਪ ਤੇ। ਇਸ ਦੇ ਸਪਾਂਸਰ ਹਨ ਜੱਸਾ ਠੁੱਲੀਵਾਲ, ਸ਼ਿੰਦਾ ਅਚਰਵਾਲ, ਬੂਟਾ ਅਚਰਵਾਲ, ਬਿੱਲਾ ਕੁਤਬਾ ਆਦਿ। ਹਾਂਜੀ ਮਿੱਤਰੋ, ਦਿੜਬੇ ਮੰਡੀ ਦੀ ਟੀਮ ਵੀ ਚੋਟੀ ਦੀ ਬਣ ਗਈ ਹੈ। ਦਿੜਬੇ ਮੰਡੀ ਵਿੱਚ ਖੇਡੇਗਾ ਬਣੀ ਸਮਾਣਾ, ਬੂਰੀਆ ਸਿਰਸਰ, ਹਸ਼ਿਆਰਾ ਬੋਪਰ ਵਾਲਾ, ਜੱਸਾ ਧਿਆਨਾ, ਸੱਤੀ, ਮਾਨ ਸਿੰਘ ਦੁਲਟ ਆਦਿ। ਇਹ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ Kakrala Bhai Ka ਦੇ ਕਬੱਡੀ ਕੱਪ ਤੇ, ਜਿੱਥੇ ਬੈਸਟਾਂ ਨੂੰ ਫੋਰਡ ਟਰੈਕਟਰ ਦਿੱਤੇ ਜਾਣੇ। ਮਿੱਤਰੋ, ਕਿਵੇਂ ਲੱਗੀ ਦਿੜਬੇ ਦੀ ਟੀਮ? ਅੱਜ ਜੋਗੇ ਵਾਲੇ ਦੀ ਟੀਮ ਵੀ ਚੋਟੀ ਦੀ ਬਣ ਕੇ ਪਹੁੰਚ ਰਹੀ ਹੈ। ਜੋਗੇ ਵਾਲੇ ਵਿੱਚ ਖੇਡੇਗਾ ਗਗਨ ਜੋਗੇਵਾਲ, ਮੱਖਣ ਮੱਖੀ, ਚੱਕੀ ਰਮਦਾਸ। ਇੱਕ ਪਲੇਅਰ ਹਲੇ ਪੱਕਾ ਕਲੀਅਰ ਨਹੀਂਗਾ, ਜਦੋਂ ਕਲੀਅਰ ਹੋ ਗਿਆ ਆਪਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਾਂਗੇ। ਇਹ ਵੀ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ Kakrala Bhai Ka ਦੇ ਕਬੱਡੀ ਕੱਪ ਤੇ, ਜਿੱਥੇ ਬੈਸਟਾਂ ਨੂੰ ਫੋਰਡ ਦਿੱਤੇ ਜਾਣੇ ਮਿੱਤਰੋ। ਹਾਂਜੀ ਮਿੱਤਰੋ, ਦਬੁਰਜੀ ਮਾਝੇ ਦੀ ਟੀਮ ਵੀ ਚੋਟੀ ਦੀ ਬਣ ਕੇ ਇਸ ਕਬੱਡੀ ਕੱਪ ਤੇ ਪਹੁੰਚ ਰਹੀ ਹੈ। ਦਬੁਰਜੀ ਵਿੱਚ ਖੇਡੇਗਾ ਦੀਪ ਦਬੁਰਜੀ, ਬੁਲਟ ਖੀਰਾਂ ਵਾਲੀ, ਗੁਰਵਿੰਦਰ ਘਾਂਗਾ, ਸ਼ਰਨ ਡੱਗੋਰਮਣਾ ਆਦਿ। ਇਹ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ Kakrala Bhai Ka ਦੇ ਕਬੱਡੀ ਕੱਪ ਤੇ, ਜ਼ਿਲ੍ਹੇ ਪਟਿਆਲੇ ਦੇ ਕੱਪ ਤੇ, ਜਿੱਥੇ ਬੈਸਟਾਂ ਨੂੰ ਫੋਰਡ ਦਿੱਤੇ ਜਾਣੇ ਮਿੱਤਰੋ। ਹਾਂਜੀ, ਕਿੱਦਾਂ ਦੀ ਲੱਗੀ ਆਪਣੇ ਚੈਨਲ Kabaddi Update2K ਦੀ ਜਾਣਕਾਰੀ? ਸਾਰੇ ਵੀਰ ਆਪਣੇ ਚੈਨਲ Kabaddi Update2K ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਉਂਦੇ ਆ, ਸਾਰੇ ਵੀਰ ਸਬਸਕ੍ਰਾਈਬ ਜਰੂਰ ਕਰੋ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।